ਰਿਸ਼ਵ ਹੈ ਜਿਹੜਾ, ਇਹਦੇ ਤੇ ਵੀ ਪਹਿਲਾਂ ਜਿਹੜੇ ਹੈਗੇ ਨੇ ਛੇ ਮੁਕੱਦਮੇ ਦਰਜ ਨੇ, ਆਲਮੋਸਟ ਸਾਰੇ ਸਨੈਚਿੰਗ ਦੇ। ਤੇ ਇਹਨਾਂ ਦੇ ਨਾਲ ਇੱਕ ਜਿਹੜਾ ਅਸੀਂ ਹੋਰ ਅਰੈਸਟ ਕੀਤਾ ਹੈ ਕਿ ਸਨੈਚਿੰਗ ਕਰਕੇ ਜਿੱਥੇ ਆਪਣਾ ਸੋਨਾ ਵਗੈਰਾ ਵੇਚਦੇ ਸੀਗੇ, ਇੱਕ ਜਸਪਾਲ ਸਿੰਘ ਹੈ ਕਿ ਜਿਹੜਾ ਇਹ ਹੈਬੋਵਾਲ ਦਾ ਰਹਿਣ ਵਾਲਾ ਹੈ, ਸੁਨਿਆਰਾ ਹੈਗਾ, ਇਹਦੀ ਦੁਕਾਨ ਹੈ ਸੁਨਿਆਰੇ ਦੀ। ਤੇ ਅਸੀਂ ਨਾਲ ਜਿਹੜਾ ਹੈਗਾ ਇਹਨੂੰ ਵੀ ਅਰੈਸਟ ਕੀਤਾ ਤੇ ਇਹਦੇ ਕੋਲੋਂ ਜਿਹੜੀ ਕੱਲ੍ਹ ਇਹਨੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ ਬਾਲੀ, ਅਸੀਂ ਉਹ ਰਿਕਵਰ ਕੀਤੀ ਹੈ। ਠੀਕ, ਤੇ ਇਹ ਇਹਦੇ ਵਿੱਚ ਜਿਹੜੀ ਸਾਡੀ ਰਿਕਵਰੀ ਹੈਗੀ ਹੈ, ਜਿਹੜੀ ਬਾਲੀ ਇੱਕ ਹੈਗੀ ਹੈ ਉਹ ਦੋ ਪੁਆਇੰਟ ਪਝੱਤਰ ਗ੍ਰਾਮ। ਇਸ ਤੋਂ ਇਲਾਵਾ ਜਿਹੜੀ ਕਾਲੀ ਐਕਟਿਵਾ ਜਿਹਦੇ ਉੱਪਰ ਖੋਹ ਕੀਤੀ ਸੀਗੀ ਉਹ ਵੀ ਰਿਕਵਰ ਕੀਤੀ ਹੈ। ਤੇ ਨਾਲ ਇਹਨਾਂ ਨੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਪਰ ਜਾਲੀ ਨੰਬਰ ਲਗਾਇਆ ਹੋਇਆ ਸੀਗਾ ਤੇ ਉਸ ਚੀਜ਼ ਦਾ ਅਸੀਂ ਫਿਰ ਇਹਦਾ ਉੱਪਰ ਵਾਧਾ ਜਿਹੜਾ ਜੁਰਮ ਕਰਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਹੁਣ ਅਰੈਸਟ ਕਰਕੇ ਜਿਹੜੀ ਇਹ ਤਫਤੀਸ਼ ਅੱਗੇ ਕੀਤੀ ਜਾਏਗੀ।
ਐਕਟਿਵਾ ਇਹਨਾਂ ਦੀ ਆਪਣੀ ਸੀ ਸਰ ਜਾਂ ਉਹ ਵੀ ਚੋਰੀ ਦੀ ਆ?
ਐਕਟਿਵਾ ਜਿਹੜੀ ਹੈਗੀ ਉਹ ਇਹਨਾਂ ਦੀ ਆਪਣੀ ਹੈ, ਲੇਕਿਨ ਇਹਨਾਂ ਨੇ ਨੰਬਰ ਜਿਹੜਾ ਹੈਗਾ ਉਹ ਗਲਤ ਲਗਾਇਆ ਹੋਇਆ ਸੀਗਾ।
ਠੀਕ, ਤੇ ਸਰ ਅੱਗੇ ਕਿੰਨੇ ਕੇਸ ਹੈ ਇਹਨਾਂ ਤੇ?
ਇਹਨਾਂ ਤੇ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਰਜਤ ਹੈਗਾ ਉਹ ਤੇ ਪਹਿਲੇ ਪੰਜ ਮੁਕੱਦਮੇ ਨੇ ਤੇ ਰਿਸ਼ਵ ਦੇ ਪਹਿਲਾਂ ਛੇ ਮੁਕੱਦਮੇ ਆਲਰੇਡੀ ਦਰਜ ਨੇ।
ਤੇ ਸੁਨਿਆਰੇ ਤੇ?
ਸੁਨਿਆਰੇ ਤੇ ਹਲੇ ਅਸੀਂ ਜਿਹੜਾ ਹੈਗਾ ਹਲੇ ਅਰੈਸਟ ਕੀਤਾ ਤੇ ਇਹਦਾ ਹਲੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈਗਾ ਅਸੀਂ ਡਿਊਰਿੰਗ ਹੁਣ ਤਫਤੀਸ਼ ਬਾਅਦ 'ਚ।
ਤੇ ਸਰ ਉਮਰਾਂ ਕਿੰਨੀਆਂ ਕੁ ਇਹਨਾਂ ਦੀਆਂ?
ਸਰ, ਜਿਹੜੇ ਦੋਨੋਂ ਆਰੋਪੀ ਇਹ ਹੈਗੇ ਆ, ਇਹ ਕੋਈ ਨਸ਼ੇ ਦੇ ਆਦੀ ਆ ਵੀ ਕ- ਵੀ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਕੀ ਇਹਨਾਂ ਦਾ?
ਇਹ ਦੇਖੋ ਜੀ, ਮੈਂ ਤਾਂ ਉਹੀ ਕਹਿ ਰਿਹਾ ਕਿ ਹਲੇ ਅਸੀਂ ਅਰੈਸਟ ਕੀਤੇ ਹੈ, ਡਿਊਰਿੰਗ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਸਾਰਾ ਉਹਨੂੰ ਚੈੱਕ ਕਰਾਂਗੇ ਕਿ ਕਿਸ ਲਈ ਕਰਦੇ ਸੀਗੇ, ਕਿੱਥੇ ਵੇਚਦੇ ਸੀਗੇ ਤੇ ਹੋਰ ਵੀ ਅਗਰ ਕੋਈ ਇਹਨਾਂ ਨੇ ਕੀਤੀਆਂ ਤਾਂ ਫਿਰ ਅਸੀਂ ਦੁਬਾਰਾ ਇਹ ਸਾਰਾ ਕੁਝ ਤਫਤੀਸ਼ ਵਿੱਚ ਲਿਆਵਾਂਗੇ ਤੇ ਤੁਹਾਡੇ ਸਾਹਮਣੇ ਵੀ ਲਿਆਵਾਂਗੇ।
ਸਰ ਏਜ ਕਿੰਨੀ ਕੁ ਹੈ ਇਹਨਾਂ ਦੀ?
ਬਾਰ-ਬਾਰ ਇੱਕ ਕੁਐਸਚਨ ਨਾ ਕਾਈਂਡਲੀ ਪੁੱਛੋ ਜੀ। ਇਹ ਤੁਹਾਨੂੰ ਮੈਂ ਦੱਸਤਾ, ਰਜਤ ਤੇ ਪੰਜ ਕੁਐਸਚਨ ਪੰਜ ਮੁਕੱਦਮੇ ਨੇ ਤੇ ਰਿਸ਼ਵ ਦੇ ਛੇ ਮੁਕੱਦਮੇ ਨੇ। ਰਜਤ ਦੀ ਉਮਰ ਅਠਾਈ ਸਾਲ ਹੈ ਤੇ ਰਿਸ਼ਵ ਦੀ ਉਨੱਤੀ ਸਾਲ ਹੈ ਤੇ ਜਿਹੜਾ ਸੁਨਿਆਰਾ ਜਸਪਾਲ ਸਿੰਘ ਹੈ ਇਹਦੀ ਸੱਤਰ ਸਾਲ ਉਮਰ ਹੈ।
ਠੀਕ ਹੈ।
ਸਰ, ਇਹ ਅਰੈਸਟ ਕਿੱਥੋਂ ਕੀਤੇ ਗਏ ਆ? ਲੁਧਿਆਣੇ 'ਚ ਹੀ ਮਿਲ ਗਏ ਜਾਂ ਕਿਤੋਂ ਭੱਜਣ ਦੀ ਫਿਰਾਕ ਸੀ?
ਇਹ ਬਿਲਕੁਲ ਜੀ, ਇਹ ਜਿਹੜਾ ਹੈਗਾ ਡਿਵੀਜ਼ਨ ਨੰਬਰ ਤਿੰਨ ਦਾ ਜਿਹੜਾ ਏਰੀਆ ਹੈਗਾ ਉੱਥੋਂ ਹੀ ਅਰੈਸਟ ਕੀਤੇ ਨੇ ਅਸੀਂ।
ਠੀਕ ਹੈ ਸਰ।
ਰਿਸ਼ਵ ਹੈ ਜਿਹੜਾ, ਇਹਦੇ ਤੇ ਵੀ ਪਹਿਲਾਂ ਜਿਹੜੇ ਹੈਗੇ ਨੇ ਛੇ ਮੁਕੱਦਮੇ ਦਰਜ ਨੇ, ਆਲਮੋਸਟ ਸਾਰੇ ਸਨੈਚਿੰਗ ਦੇ। ਤੇ ਇਹਨਾਂ ਦੇ ਨਾਲ ਇੱਕ ਜਿਹੜਾ ਅਸੀਂ ਹੋਰ ਅਰੈਸਟ ਕੀਤਾ ਹੈ ਕਿ ਸਨੈਚਿੰਗ ਕਰਕੇ ਜਿੱਥੇ ਆਪਣਾ ਸੋਨਾ ਵਗੈਰਾ ਵੇਚਦੇ ਸੀਗੇ, ਇੱਕ ਜਸਪਾਲ ਸਿੰਘ ਹੈ ਕਿ ਜਿਹੜਾ ਇਹ ਹੈਬੋਵਾਲ ਦਾ ਰਹਿਣ ਵਾਲਾ ਹੈ, ਸੁਨਿਆਰਾ ਹੈਗਾ, ਇਹਦੀ ਦੁਕਾਨ ਹੈ ਸੁਨਿਆਰੇ ਦੀ। ਤੇ ਅਸੀਂ ਨਾਲ ਜਿਹੜਾ ਹੈਗਾ ਇਹਨੂੰ ਵੀ ਅਰੈਸਟ ਕੀਤਾ ਤੇ ਇਹਦੇ ਕੋਲੋਂ ਜਿਹੜੀ ਕੱਲ੍ਹ ਇਹਨੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ ਬਾਲੀ, ਅਸੀਂ ਉਹ ਰਿਕਵਰ ਕੀਤੀ ਹੈ। ਠੀਕ, ਤੇ ਇਹ ਇਹਦੇ ਵਿੱਚ ਜਿਹੜੀ ਸਾਡੀ ਰਿਕਵਰੀ ਹੈਗੀ ਹੈ, ਜਿਹੜੀ ਬਾਲੀ ਇੱਕ ਹੈਗੀ ਹੈ ਉਹ ਦੋ ਪੁਆਇੰਟ ਪਝੱਤਰ ਗ੍ਰਾਮ। ਇਸ ਤੋਂ ਇਲਾਵਾ ਜਿਹੜੀ ਕਾਲੀ ਐਕਟਿਵਾ ਜਿਹਦੇ ਉੱਪਰ ਖੋਹ ਕੀਤੀ ਸੀਗੀ ਉਹ ਵੀ ਰਿਕਵਰ ਕੀਤੀ ਹੈ। ਤੇ ਨਾਲ ਇਹਨਾਂ ਨੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਪਰ ਜਾਲੀ ਨੰਬਰ ਲਗਾਇਆ ਹੋਇਆ ਸੀਗਾ ਤੇ ਉਸ ਚੀਜ਼ ਦਾ ਅਸੀਂ ਫਿਰ ਇਹਦਾ ਉੱਪਰ ਵਾਧਾ ਜਿਹੜਾ ਜੁਰਮ ਕਰਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹਨੂੰ ਅਰੈਸਟ ਕਰਕੇ ਜਿਹੜੀ ਇਹ ਤਫਤੀਸ਼ ਅੱਗੇ ਕੀਤੀ ਜਾਏਗੀ।
ਐਕਟਿਵਾ ਇਹਨਾਂ ਦੀ ਆਪਣੀ ਸੀ ਸਰ ਉਹ ਵੀ ਚੋਰੀ ਦੀ ਆ?
ਐਕਟਿਵਾ ਜਿਹੜੀ ਹੈਗੀ ਉਹ ਇਹਨਾਂ ਦੀ ਆਪਣੀ ਹੈ, ਲੇਕਿਨ ਇਹਨਾਂ ਨੇ ਨੰਬਰ ਜਿਹੜਾ ਹੈਗਾ ਉਹ ਗਲਤ ਲਗਾਇਆ ਹੋਇਆ ਸੀਗਾ।
ਤੇ ਸਰ, ਅੱਗੇ ਕਿੰਨੇ ਕੇਸ ਹੈ ਇਹਨਾਂ ਤੇ?
ਇਹਨਾਂ ਤੇ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਰਜਤ ਹੈਗਾ, ਉਹ ਤੇ ਪਹਿਲੇ ਪੰਜ ਮੁਕੱਦਮੇ ਨੇ ਤੇ ਰਿਸ਼ਵ ਦੇ ਪਹਿਲਾਂ ਛੇ ਮੁਕੱਦਮੇ ਆਲਰੇਡੀ ਦਰਜ ਨੇ।
ਤੇ ਸੁਨਿਆਰੇ ਤੇ?
ਸੁਨਿਆਰੇ ਤੇ ਹਲੇ ਅਸੀਂ ਜਿਹੜਾ ਹੈਗਾ ਹਲੇ ਅਰੈਸਟ ਕੀਤਾ ਤੇ ਇਹਦਾ ਹਲੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈਗਾ ਅਸੀਂ ਡਿਊਰਿੰਗ ਹੁਣ ਤਫਤੀਸ਼ ਬਾਅਦ ਚ।
ਸਰ, ਜਿਹੜੇ ਦੋਨੋਂ ਆਰੋਪੀ ਇਹ ਹੈਗੇ ਆ, ਇਹ ਕੋਈ ਨਸ਼ੇ ਦੇ ਆਦੀ ਆ ਵੀ ਵੀ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਕੀ ਇਹਨਾਂ ਦਾ?
ਇਹ ਦੇਖੋ ਜੀ, ਮੈਂ ਉਹੀ ਕਹਿ ਰਿਹਾ ਕਿ ਹਲੇ ਅਸੀਂ ਅਰੈਸਟ ਕੀਤੇ ਆ, ਡਿਊਰਿੰਗ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਸਾਰਾ ਉਹਨੂੰ ਚੈੱਕ ਕਰਾਂਗੇ ਕਿ ਕਿਸ ਲਈ ਕਰਦੇ ਸੀਗੇ, ਕਿੱਥੇ ਵੇਚਦੇ ਸੀਗੇ ਤੇ ਹੋਰ ਵੀ ਅਗਰ ਕੋਈ ਇਹਨਾਂ ਨੇ ਕੀਤੀਆਂ ਤਾਂ ਫਿਰ ਅਸੀਂ ਦੁਬਾਰਾ ਇਹ ਸਾਰਾ ਕੁਝ ਤਫਤੀਸ਼ ਵਿੱਚ ਲਿਆਵਾਂਗੇ ਤੇ ਤੁਹਾਡੇ ਸਾਹਮਣੇ ਵੀ ਲਿਆਵਾਂਗੇ।
ਸਰ, ਏਜ ਕਿੰਨੀ ਹੈ?
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਬਾਰ-ਬਾਰ ਇੱਕ ਕੁਐਸਚਨ ਦਾ ਕਾਈਂਡਲੀ ਪੁੱਛੋ ਜੀ। ਇਹ ਤੁਹਾਨੂੰ ਮੈਂ ਦੱਸਤਾ, ਰਜਤ ਤੇ ਪੰਜ ਕੁਐਸਚਨ ਪੰਜ ਮੁਕੱਦਮੇ ਨੇ ਤੇ ਰਿਸ਼ਵ ਦੇ ਛੇ ਮੁਕੱਦਮੇ ਨੇ। ਰਜਤ ਦੀ ਉਮਰ ਅਠਾਈ ਸਾਲ ਹੈ ਤੇ ਰਿਸ਼ਵ ਦੀ ਉਨੱਤੀ ਸਾਲ ਹੈ ਤੇ ਜਿਹੜਾ ਸੁਨਿਆਰਾ ਜਸਪਾਲ ਸਿੰਘ ਹੈ, ਇਹਦੀ ਸੱਤਰ ਸਾਲ ਉਮਰ ਹੈ।
ਠੀਕ।
ਸਰ, ਇਹ ਅਰੈਸਟ ਕਿੱਥੋਂ ਕੀਤੇ ਗਏ ਆ? ਲੁਧਿਆਣੇ 'ਚ ਹੀ ਮਿਲ ਗਏ ਜਾਂ ਕਿਤੋਂ?
ਇਹ ਬਿਲਕੁਲ ਜੀ, ਇਹ ਜਿਹੜਾ ਹੈਗਾ ਡਿਵੀਜ਼ਨ ਨੰਬਰ ਤਿੰਨ ਦਾ ਜਿਹੜਾ ਏਰੀਆ ਹੈਗਾ, ਉੱਥੋਂ ਹੀ ਅਰੈਸਟ ਕੀਤੇ ਨੇ ਅਸੀਂ।
ਠੀਕ ਹੈ।